ਇਹ ਮਾਂ ਨੂੰ ਦੱਸੂੰਗਾ। ਅੱਗੇ ਕਿਸੇ ਪਿੰਡ ਵਿੱਚ ਹੀ ਗੁਜ਼ਰਨਾ ਸੀ, ਕੋਈ ਲੜਕੀ ਪਾਣੀ ਭਰ ਰਹੀ ਹੈ, ਚੜ੍ਹਦੀ ਵਰੇਸ ਹੈ। ਉਸ ਨੂੰ ਕਹਿਣ ਲੱਗਾ, ਬੇਟਾ ਪਾਣੀ ਪਿਲਾਓ, ਪਿਆਸ ਲੱਗੀ ਹੈ। ਉਹ ਕਹਿਣ ਲੱਗੀ, ਠਹਿਰ ਜਾ ਬਾਬਾ, ਪਿਲਾਉਂਦੀ ਹਾਂ। ਪਾਣੀ ਕੱਢ ਕੱਢ ਡੋਲ ਖੂਹ ਵਿੱਚੋਂ ਘੜਾ ਭਰਿਆ ਪਿਆ ਹੈ, ਉਸ ਦੇ ਉੱਪਰ ਡੋਲੀ ਜਾ ਰਹੀ ਹੈ। ਫਿਰ ਕਹਿਣ ਲੱਗਾ ਫਰੀਦ, ਬੇਟਾ ਪਾਣੀ ਪਿਲਾਓ, ਪਿਆਸ ਲੱਗੀ ਹੈ। ਉਹ ਕਹਿੰਦੀ, ਠਹਿਰ ਜਾ ਬਾਬਾ, ਇੱਥੇ ਚਿੜੀਆਂ ਨਹੀਂ ਮਰ ਜਾਣਗੀਆਂ, ਉੱਡ ਜਾਣਗੀਆਂ। ਇਹ ਸੁਣ ਕੇ ਹੈਰਾਨ ਹੋ ਗਿਆ ਫਰੀਦ ਵੀ ਕਿਤਨੇ ਮੀਲਾਂ ਤੇ ਗੱਲ ਹੋਈ, ਇਸ ਨੂੰ ਕਿਵੇਂ ਪਤਾ। ਸੋ ਚਿੱਤ ਵਿੱਚ ਪਿਆਸ ਤਾਂ ਭੁੱਲ ਗਈ, ਹੋਰ ਹੀ ਖਿਆਲ ਹੋ ਗਿਆ, ਪੁੱਛਾਂਗੇ ਇਹ ਸ਼ਕਤੀ ਕਿੱਥੋਂ ਪਾਈ। ਸੋ ਇਸੀ ਤਰ੍ਹਾਂ ਜਦੋਂ ਕਾਫੀ ਦੇਰ ਤੱਕ ਉਹ ਲੜਕੀ ਪਾਣੀ ਡੋਲ ਹਟੀ, ਕਹਿਣ ਲੱਗੀ, ਲੈ ਪਾਣੀ ਪੀ, ਪਾਣੀ ਪੀ ਕੇ ਆਪਣਾ ਰਸਤਾ ਫੜ। ਕਹਿਣ ਲੱਗਾ, ਹੁਣ ਪਾਣੀ ਨਹੀਂ ਪੀਣਾ, ਮੈਂ ਪੁੱਛਣਾ ਚਿੜੀਆਂ ਨਾਲ ਜੋ ਵਾਰਤਾ ਹੋਈ ਕਿਤਨੇ ਮੀਲ ਪਿੱਛੇ ਹੋਈ, ਤੈਨੂੰ ਇੱਥੇ ਕਿਵੇਂ ਪਤਾ ਲੱਗਾ? ਕਹਿਣ ਲੱਗੀ, ਇਹਨਾਂ ਗੱਲਾਂ ਤੇ ਕੀ ਲੈਣਾ ਬਾਬਾ, ਤੂੰ ਪਾਣੀ ਪੀ ਕੇ ਰਸਤਾ ਫੜ। ਨਹੀਂ, ਕਹਿਣ ਲੱਗਾ, ਤੈਂ ਕੀ ਘਾਲਣਾ ਘਾਲੀ, ਕੀ ਤਪੱਸਿਆ ਕੀਤੀ? ਕਹਿਣ ਲੱਗੀ, ਮੈਂ ਕੋਈ ਤਪੱਸਿਆ ਨਹੀਂ ਕੀਤੀ, ਮੇਰੀ ਉਮਰ ਸਾਰੀ 20-22 ਸਾਲ ਦੀ ਹੈ, ਮੈਂ ਤਾਂ ਇਹ ਜੋ ਕੁਛ ਪਾਇਆ ਪਤੀ ਸੇਵਾ ਵਿੱਚੋਂ ਪਾਇਆ ਹੈ, ਔਰ ਮੈਂ ਕੋਈ ਤਪੱਸਿਆ ਨਹੀਂ ਕੀਤੀ ਹੈ। ਫਿਰ ਆ ਪਾਣੀ, ਇਤਨਾ ਪਾਣੀ ਡੋਲਿਆ, ਫਜ਼ੂਲ ਪਾਣੀ ਡੁੱਲਦਾ ਸੀ। ਉਹ ਕਹਿਣ ਲੱਗੀ, ਪਾਣੀ ਫਜ਼ੂਲ ਨਹੀਂ ਸੀ ਡੁੱਲਦਾ, ਇਹ ਕੰਮ ਆ ਰਿਹਾ ਸੀ ਕਿਤੇ। ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੋਈ ਸੀ, ਉਹ ਬੁਝਾਉਂਦੀ ਸੀ, ਪਾਣੀ ਐਵੇਂ ਨਹੀਂ ਸੀ ਜਾ ਰਿਹਾ। ਇਹ ਗੱਲਾਂ ਸੁਣ ਕੇ ਫਰੀਦ ਪਿੱਛੇ ਮੁੜ ਗਿਆ, ਕਹਿਣ ਕੁਛ ਨਹੀਂ, ਅਜੇ ਮੇਰਾ ਬਣਿਆ, ਇਹ ਤਾਂ ਕੱਲ੍ਹ ਦੀਆਂ ਚੜ੍ਹਦੀ ਵਰੇਸ ਦੀਆਂ ਲੜਕੀਆਂ ਜ਼ਿਆਦਾ ਤਾਕਤ ਰੱਖਦੀਆਂ। ਫਿਰ ਜਾ ਕੇ ਫਰੀਦ ਨੇ ਕਠਿਨ ਤਪੱਸਿਆ। ਅਖੀਰ ਫਰੀਦ ਸ਼ੌਕ ਵਿੱਚ ਆ ਕੇ ਪੈਰਾਂ ਨੂੰ ਸੰਗਲ ਬੰਨ੍ਹ ਕੇ ਖੂਹ ਵਿੱਚ ਵੀ ਲਟਕਦਾ ਰਿਹਾ, ਕਿਵੇਂ ਰੱਬ ਮਿਲ ਜਾਏ। ਤੇ ਇਹੀ ਜਿਹੀ ਦਿਸ਼ਾ ਦੇ ਵਿੱਚ ਸਰੀਰ ਸੁੱਕ ਕੇ ਕੰਡਾ ਹੋਇਆ ਸੀ, ਹਿੱਲਣ ਦੀ ਤਾਕਤ ਨਹੀਂ, ਮੁਰਦੇ ਦੀ ਨਿਆਈਂ ਹੋਇਆ ਸੀ। ਮੁਰਦਾ ਜਾਣ ਕੇ ਕਾਂ ਪੈਰਾਂ ਤੇ ਆ ਕੇ ਠੁੰਗਾ ਮਾਰਦੇ ਸੀ, ਪੈਰਾਂ ਦੀਆਂ ਤਲੀਆਂ ਤੇ, ਇਹ ਜਾਣ ਕੇ ਸ਼ਾਇਦ ਮੁਰਦਾ ਹੋਣਾ ਹੈ। ਕਾਂ ਦਾ ਸੁਭਾਅ ਹੁੰਦਾ ਹੈ, ਕੋਈ ਜਾਨਵਰ ਹੋਵੇ ਹੌਲੀ ਹੌਲੀ ਪਹਿਲੇ ਉਸਦੇ ਠੁੰਗਾ ਮਾਰਦੇ ਮਾਰਦੇ ਅੱਖ ਵੱਲ ਜਾਣਾ, ਅੱਖ ਤੇ ਠੁੰਗ ਮਾਰ ਕੇ ਪਰਖਣਾ ਵੀ ਜੇ ਮਰਿਆ ਤਾਂ ਇਹਨੂੰ ਖਾਵਾਂ, ਜੇ ਜਿਉਂਦਾ ਤਾਂ ਪਰੇ ਹੋ ਜਾਵਾਂ। ਸੋ ਇਸੀ ਤਰ੍ਹਾਂ ਪੈਰਾਂ ਦੀਆਂ ਤਲੀਆਂ ਤੇ ਠੁੰਗਾ ਮਾਰਦਾ ਮਾਰਦਾ ਕਾਂ ਅੱਖਾਂ ਵੱਲ ਨੂੰ ਜਾ ਰਿਹਾ ਸੀ। ਉਸ ਦਿਸ਼ਾ ਉਸ ਦੇ ਨਾਲ ਗੱਲਬਾਤ ਕਰਦੇ ਇਹੋ ਜਿਹੇ ਸ਼ਲੋਕ ਫਰੀਦ ਨੇ ਉਚਾਰਨ ਕੀਤੇ ਸਨ। ਹੋ ਕਾਗਾ ਇਹ ਦੋ ਨੈਣ ਮਤ ਛੇੜਿਓ, ਕਾਗਾ ਇਹ ਦੋ ਨੈਣ ਮਤ ਛੇੜਿਓ, ਕਾਗਾ ਇਹ ਦੋ ਨੈਣ ਮਤ ਛੇੜਿਓ, ਕਾਗਾ ਇਹ ਦੋ ਨੈਣ ਮਤ ਛੇੜਿਓ। ਮੈਨੂੰ ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ ਆਸ। ਹਾਂ ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ, ਮੈਨੂੰ ਫਿਰ ਦੇਖਣ ਦੀ ਆਸ। ਓ ਕਾਗਾ ਇਹ ਦੋ ਨੈਣ ਮਤ ਛੇੜਿਓ, ਕਾਗਾ ਇਹ ਦੋ ਨੈਣ ਮਤ ਛੇੜਿਓ। ਫਰੀਦਾ ਤਨ ਸੁੱਕਾ ਪਿੰਜਰ ਥਿਆ, ਤਲੀਆਂ ਠੂੰਗੇ ਕਾਗ, ਅਜੇ ਸੋ ਰੱਬ ਨ ਬੌੜਿਓ, ਦੇਖ ਬੰਦੇ ਦੇ ਭਾਗ। ਕਾਗਾ ਕਰੰਗੜ ਢੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣ ਮਤ ਛੂਓ, ਫਿਰ ਦੇਖਣ ਕੀ ਆਸ। ਕਾਗਾ ਚੂੰਡ ਨਾ ਪਿੰਜਰਾ, ਵਸੇ ਤਾਂ ਉੱਡਰ ਜਾਹੇ, ਜਿਸ ਪਿੰਜਰੇ ਮੇਰਾ ਸ਼ਾਹ ਵਸੇ, ਮਾਸ ਨ ਤਿਦੋਂ ਖਾਏ। ਕਾਗਾ ਇਹ ਦੋ ਨੈਣ ਮਤ ਛੇੜਿਓ, ਓ ਕਾਗਾ ਇਹ ਦੋ ਨੈਣ ਮਤ ਛੇੜਿਓ।
ਹੋ ਕਾਗਾ ਇਹ ਨੈਣ ਮਤ ਛੇੜਿਓ, ਕਾਗਾ ਇਹ ਨੈਣ ਮਤ ਛੇੜਿਓ। ਮੈਨੂੰ ਫਿਰ ਦੇਖਣ ਦੀ ਆਸ, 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 ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ ਆਸ, ਮੈਨੂੰ ਫਿਰ ਦੇਖਣ ਦੀ, ਮੈਨੂੰ ਫਿਰ ਦੇਖਣ ਦੀ ਆਸ। ਕਾਗਾ ਇਹ ਨੈਣ ਮਤ ਛੇੜਿਓ, ਕਾਗਾ ਇਹ ਨੈਣ ਮਤ ਛੇੜਿਓ। ਉਸ ਸਮੇਂ ਇਹੋ ਜਿਹੇ ਸ਼ਲੋਕ ਉਚਾਰਨ ਕੀਤੇ ਆ। ਇਉਂ ਫਰੀਦ ਨੂੰ 36 ਸਾਲ ਗੁਜ਼ਰ ਗਏ ਤਪੱਸਿਆ ਕਰਦੇ ਆ, ਅਜੇ ਤੱਕ ਠੰਡਾ ਸਾਹ ਨਹੀਂ ਆਇਆ, ਰੱਬ ਦੇ ਦੀਦਾਰ ਦਾ ਝਲਕਾ ਵੀ ਨਹੀਂ ਪਿਆ, ਦੀਦਾਰ ਤਾਂ ਕਿੱਥੇ ਹੋਣਾ ਸੀ। ਸੋ ਅਖੀਰ ਕਿਸੇ ਨੇ ਦੱਸਿਆ, ਫਰੀਦਾ ਇਉਂ ਨਹੀਂ ਰੱਬ ਮਿਲਦਾ, ਜੇ ਤੈਨੂੰ ਰੱਬ ਦੇ ਮਿਲਣ ਦਾ ਸ਼ੌਕ ਹੈ ਤਾਂ ਮਿਲਿਆਂ ਨੂੰ ਮਿਲ, ਜਿਹੜੇ ਰੱਬ ਨੂੰ ਮਿਲੇ ਹਨ ਉਹਨਾਂ ਦੀ ਸੰਗਤ ਅਖਤਿਆਰ ਕਰ, ਕਿਉਂਕਿ ਰੱਬ ਦੇ ਮਿਲਣ ਦਾ ਰਸਤਾ ਉਹਨਾਂ ਨੂੰ ਠੀਕ ਆਉਂਦਾ ਹੈ, ਐਵੇਂ ਨਹੀਂ ਮਿਲਣਾ।
ਸੋ ਇਸ ਕਰਕੇ ਕਿਸੇ ਆਰਫ ਲੋਕ ਦੀ ਸੰਗਤ ਅਖਤਿਆਰ ਕਰ। ਇਉਂ ਫਰੀਦ ਫਿਰ ਖਵਾਜੇ ਦੀ ਅਜਮੇਰ ਇੱਕ ਕੋਈ ਆਰਫ ਲੋਕ ਸਨ, ਉਹਨਾਂ ਦੀ ਸੰਗਤ ਵਿੱਚ ਪਹੁੰਚਿਆ, ਉਹਨਾਂ ਦੀ ਸ਼ਰਨ ਵਿੱਚ ਪਹੁੰਚਿਆ। ਪਹੁੰਚ ਕੇ ਉਹਨਾਂ ਦੀ ਮੁਰੀਦੀ ਅਖਤਿਆਰ ਕੀਤੀ, ਬੜੀ ਸੇਵਾ ਵੀ ਕੀਤੀ। ਪਹਿਲੇ ਦਿਨ ਹੀ ਉਹ ਸ਼ਾਂਤੀ, ਉਹ ਠੰਡ, ਉਹ ਮਨ ਦਾ ਚੈਨ ਨਸੀਬ ਹੋਇਆ ਜਿਹੜਾ 36 ਸਾਲ ਦੀ ਸਖਤ ਤਪੱਸਿਆ ਵਿੱਚ ਵੀ ਕਦੇ ਪ੍ਰਾਪਤ ਨਹੀਂ ਸੀ ਹੋਇਆ। ਕਿਉਂਕਿ ਇਹ ਅਸੂਲ ਹੈ ਮਹਾਂਪੁਰਖ ਦੀ ਸੰਗਤ 100 ਸਾਲ ਦੀ ਕਠਿਨ ਤਪੱਸਿਆ ਨਾਲੋਂ ਵੀ ਜ਼ਿਆਦਾ ਸ਼ਾਂਤਦਾਇਕ ਹੋਇਆ ਕਰਦੀ ਹੈ। ਤਾਂ ਤੇ ਇਉਂ ਫਰੀਦ ਨੇ ਹੁਣ ਸੇਵਾ ਕਰਨੀ ਤੇ ਭਜਨ ਕਰਨਾ ਸ਼ੁਰੂ ਕਰ ਦਿੱਤਾ, ਸੇਵਾ ਦੀ ਬਾਬਤ। ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ। ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ। ਸਤਿਗੁਰ ਦੀ ਸੇਵਾ ਕਰਕੇ, ਸਤਿਗੁਰ ਦੀ ਸੇਵਾ ਕਰਕੇ, ਸਤਿਗੁਰ ਦੀ ਸੇਵਾ ਕਰਕੇ, ਸਤਿਗੁਰ ਦੀ ਸੇਵਾ ਕਰਕੇ। ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ, ਭੌਜਲ ਤਰ ਜਾਈਂਦਾ ਸਤਿਗੁਰ ਦੀ ਸੇਵਾ ਕਰਕੇ।
ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਨਦਰ ਕਰੇ ਜਿਸ ਆਪਣੀ ਤਿਸ ਲਾਏ ਹੇਤ ਪਿਆਰ, ਸਤਿਗੁਰ ਕੀ ਸੇਵਾ ਲਗੇ ਭੌਜਲ ਤਰੇ ਸੰਸਾਰ। ਸੋ ਇਉਂ ਫਰੀਦ ਨੇ ਸੇਵਾ, ਜਿੱਥੇ ਹੋਰ ਬਹੁਤ ਕਿਸਮ ਦੀ ਸੇਵਾ ਸਰੀਰ ਕਰਕੇ ਕਰਨੀ ਆਰੰਭੀ, ਨਿਰੰਤਰ ਖਿਆਲ, ਚਿੱਤ ਬਿਰਤੀ ਸਿਮਰਨ ਔਰ ਧਿਆਨ ਵਿੱਚ ਲੱਗੀ ਰਹਿੰਦੀ। ਸਰੀਰ ਕਰਕੇ ਸੇਵਾ, ਸਰੀਰ ਦੀ ਸਫਲਤਾ ਸੇਵਾ ਕੀਤੇ ਹੈ, ਮਨ ਦੀ ਸਫਲਤਾ ਭਜਨ ਕੀਤੇ ਆ, ਧਨ ਦੀ ਸਫਲਤਾ ਦਾਨ ਕੀਤੇ ਆ, ਇਤਿਆਦਿ। ਇਉਂ ਫਰੀਦ ਨੇ ਕਈ ਸਾਲ ਗੁਜ਼ਾਰੇ, 12 ਸਾਲ ਪੂਰੇ ਹੋਣ ਵਾਲੇ ਹੈ। ਸੇਵਾ ਕਰਦੇ ਹਾਂ, ਭਜਨ ਕਰਦੇ ਹਾਂ, ਮਨ ਸ਼ੁੱਧ ਇਕਾਗਰ ਹੁੰਦਾ ਚਲਾ ਗਿਆ। ਤੇ ਜਿੱਥੇ ਹੋਰ ਸੇਵਾ, ਉੱਥੇ ਇੱਕ ਸੇਵਾ। ਸਵੇਰੇ ਜਲ ਗਰਮ ਕਰਕੇ ਆਪਣੇ ਮੁਰਸ਼ਿਦ ਦਾ ਇਸ਼ਨਾਨ ਕਰਵਾਉਣਾ ਉਸਨੇ ਸੰਭਾਲੀ ਹੋਈ ਸੀ। ਰੋਜ਼ਾਨਾ ਇਸ ਵਿੱਚ ਨਾਗਾ ਨਹੀਂ ਸੀ ਪੈਂਦਾ। ਕਿਸੇ ਮਤ ਮਤਾਂਤਰ ਦੇ ਵੀ ਮਹਾਂਪੁਰਖ ਹਨ, ਉਹਨਾਂ ਦਾ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਜ਼ਰੂਰੀ ਸੁਭਾਅ ਹੋਇਆ ਕਰਦਾ ਹੈ। ਉਸ ਵੇਲੇ ਉੱਠ ਕੇ ਇਸ਼ਨਾਨ ਆਦਿ ਕਰਕੇ ਸਰੀਰ ਦੀ ਸ਼ੁੱਧੀ ਦੁਆਰਾ ਸਮਾਧੀ ਵਿੱਚ ਲੀਨ ਹੋਣਾ ਹੁੰਦਾ। ਇਸੇ ਤਰ੍ਹਾਂ ਇਹ ਮਹਾਂਪੁਰਖ ਬਿਰਧ, ਬਹੁਤ ਬਿਰਧ ਸਰੀਰ ਸੀ, ਗਰਮ ਜਲ ਕਰਕੇ ਉਸ ਨਾਲ ਫਰੀਦ ਇਸ਼ਨਾਨ ਕਰਵਾਇਆ ਕਰਦਾ ਸੀ, ਖਾਸੀ ਰਾਤ ਰਹਿੰਦੇ ਹਾਂ। ਸੋ ਇਸੇ ਤਰ੍ਹਾਂ ਕਈ ਸਾਲ ਗੁਜ਼ਰ ਗਏ। ਸਰਦੀ ਦਾ ਮੌਸਮ ਆਇਆ ਇੱਕ ਦਫਾ, ਸੋ ਜਿੱਥੇ ਅੱਜ ਕੱਲ੍ਹ ਵਾਂਗੂ ਇਸ਼ਨਾਨ ਦੇ ਸੌਖੇ ਸਾਧਨ ਨਹੀਂ ਸਨ, ਅੱਜ ਕੱਲ੍ਹ ਹੀਟਰ ਹੋ ਗਏ, ਅੰਦਰ ਹੀ ਇਸ਼ਨਾਨ ਸੌਖਾ ਹੋ ਜਾਂਦਾ ਹੈ, ਕੋਈ ਬਾਹਰ ਉੱਦਮ ਕਰਨ ਦੀ ਲੋੜ ਨਹੀਂ, ਨਲਕੇ ਸ਼ਲਕੇ ਲਾਗੇ ਸਭ ਆਰਾਮ ਹੈ। ਪਰ ਉਹਨਾਂ ਸਮਿਆਂ ਦੇ ਵਿੱਚ ਫਰੀਦ ਉਹੀ ਜੰਗਲ ਬਿਆਬਾਨ ਵਿੱਚ ਰਹਿੰਦੇ ਸਨ, ਕੁਛ ਨਾ ਕੁਛ ਬਾਲਣ ਸ਼ਾਲਣ ਇਕੱਠਾ ਕਰਨਾ, ਅੱਗ ਮਚਾ ਕੇ ਫਿਰ ਜਲ ਗਰਮ ਕਰਦਾ ਹੁੰਦਾ। ਸੋ ਅੱਜ ਰਾਤ ਨੂੰ ਬਾਰਿਸ਼ ਬਹੁਤ ਪੈ ਗਈ, ਇਤਨੀ ਬਾਰਿਸ਼ ਪੈ ਗਈ ਸਾਰਾ ਬਾਲਣ ਵੀ ਭਿੱਜ ਗਿਆ, ਜੋ ਅੱਗ ਵਗੈਰਾ ਰੱਖਦਾ ਸੀ ਲੁਕੋ ਕੇ ਉਹ ਵੀ ਬੁਝ ਗਈ। ਵੇਲਾ ਹੋ ਗਿਆ ਉੱਠਣ ਦਾ, ਇਸ਼ਨਾਨ ਆਦਿ ਕਰਾਉਣ ਦਾ, ਪਰ ਆਸਮਾਨ ਦੇ ਵਿੱਚ ਬੱਦਲ, ਕਾਲੀਆਂ ਘਟਾਂ, ਗੋਡੇ ਗੋਡੇ ਪਾਣੀ ਫਿਰਦਾ ਹੈ, ਬਾਲਣ ਸਾਰਾ ਭਿੱਜ ਗਿਆ, ਅੱਗ ਸਾਰੀ ਬੁਝ ਗਈ ਹੈ, ਕਿਵੇਂ ਕੀਤਾ ਜਾਏ? ਇਉਂ ਇਹੀ ਜਿਹੀ ਦਿਸ਼ਾ ਦੇ ਵਿੱਚ।